ਬਠਿੰਡਾ ਸ੍ਰੀ ਮੁਕਤਸਰ ਸਾਹਿਬ ਸੜਕ ਆ ਜੀ ਤੇ ਬੁਢਲਾਡੇ ਵਾਲ ਕੋਲ ਇੱਕ ਟਰਾਲਾ ਪਲਟਿਆ ਪਿਆ ਸੜਕ ਦੇ ਵਿਚਕਾਰ ਤੇ ਇਧਰੋਂ ਸੜਕ ਸੁਰੱਖਿਆ ਦੇ ਅਧਿਕਾਰੀ ਵੀ ਪਹੁੰਚ ਚੁੱਕੇ ਇੱਥੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ। ਤੇ ਗੱਠਾਂ ਇਹਦੇ 'ਚ ਟਰੱਕ 'ਚ ਜਾਣਦੇ ਆ। JRC good JRC carrier ਆ, ਕੰਪਨੀ ਆ। ਕਦੋਂ ਕਦੋਂ ਕੁ ਪਲਟਿਆ? ਬਚ ਗਏ? ਬਚਤ ਰਹਿ ਗਈ ਬਾਈ, ਬਚਤ ਰਹਿ ਗਈ ਕਿ ਮੂਹਰੇ ਆ ਗਿਆ ਸੀ ਕੁਛ?
ਗਾਂਗਾ ਆ ਗਈਆਂ ਸੀ।
ਅੱਛਾ, ਪਸ਼ੂ ਆ ਗਏ ਸੀ। ਕਿੱਥੋਂ ਆਏ ਆ ਬਾਈ ਤੁਸੀਂ?
ਪੇਪਰ ਮਿਲ ਤੋਂ ਆਏ ਮੁੱਕ।
ਇਹਨਾਂ ਦੇ ਉਹ ਮਾੜਾ ਜਿਹਾ ਕੋਈ ਭੇਜੋ ਭੇਜੋ ਕੋਈ ਜਾਣ ਦੂਜੇ ਕੋਈ ਡਾਕਟਰ ਡੂਕਟਰ ਕੋਲੇ ਵਿਚਾਰੇ ਨੂੰ। ਕੋਈ ਸੱਟ ਫੇਟ ਤਾਂ ਨਹੀਂ ਬਾਹਲੀ ਵੱਜੀ? ਬਚਤਾ। ਇੱਥੇ ਪਸ਼ੂ ਆ ਗਏ ਹੈ। ਕਿੱਥੋਂ ਆਏ, ਕਿੱਥੋਂ ਸੀ?
ਮੁਕਤਸਰ ਤੋਂ।
ਮੁਕਤਸਰ ਤੋਂ ਆਏ ਸੀ।
ਦੁਆਰੇ ਤੋਂ ਤੇਲ ਪਵਾ ਕੇ ਤੇ ਤੁਰਿਆ।
ਹਾਂ।
ਇੱਥੇ ਪਿੱਛੇ ਆ ਕੇ ਮੀਂਹ ਆ ਗਿਆ, ਹੁਣ ਹੌਲੀ ਕਰ ਲਈ।
ਅੱਛਾ, ਬਾਰਿਸ਼ ਵੀ ਸੀਗੀ ਮੂਹਰੇ। ਕੀ ਨਾਂ ਤੁਹਾਡਾ?
ਜਗਜੀਤ ਸਿੰਘ।
ਜਗਜੀਤ ਸਿੰਘ, ਠੀਕ ਹੈ, ਕਰੋ ਗੱਲ ਉਧਰ, ਕੋਈ ਨਹੀਂ। ਸੋ ਇਹ ਡਰਾਈਵਰ ਜਗਜੀਤ ਸਿੰਘ ਆ ਜੀ, ਮੁਕਤਸਰ ਤੋਂ ਆਏ ਸੀ। ਇਹਦਾ ਵੀ ਬਾਰਿਸ਼ ਜ਼ਿਆਦਾ ਸੀ ਤੇ ਬਾਰਿਸ਼ ਕਰਕੇ ਉਧਰੋਂ ਪਸ਼ੂ ਆ ਗਏ, ਅਵਾਰਾ ਪਸ਼ੂ ਜਿਹੜੇ ਫਿਰਦੇ ਆ ਉਹ ਆ ਗਏ ਵਿੱਚ ਤੇ ਉਹਦੇ ਕਾਰਨ ਜਿਹੜਾ ਇਹ ਸੜਕ ਦੇ ਵਿਚਕਾਰ ਜਿਹੜੀ ਇਹ ਗੱਡੀ ਹੈ, ਟਰਾਲਾ ਜਿਹੜਾ ਪਲਟ ਗਿਆ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ। ਡਰਾਈਵਰ ਵੀ ਸਹੀ ਸਲਾਮਤ ਹੈ, ਉਹ ਡਰਾਈਵਰ ਆ। ਸੱਟਾਂ ਫੇਟਾਂ ਥੋੜ੍ਹੀਆਂ ਬਹੁਤੀਆਂ ਕੋਈ ਰਗੜਾਂ ਲੱਗੀਆਂ ਤੇ ਇੱਧਰੋਂ ਸੜਕ ਸੁਰੱਖਿਆ ਦੇ ਜਿਹੜੇ ਮੁਲਾਜ਼ਮ ਪਹੁੰਚੇ ਆ। ਸੋ ਇਹ ਬਠਿੰਡਾ ਸ੍ਰੀ ਮੁਕਤਸਰ ਸਾਹਿਬ ਰੋਡ ਤੇ ਪਿੰਡ ਬੁਢਲਾਡੇ ਵਾਲਾ ਕੋਲ ਅਵਾਰਾ ਪਸ਼ੂ ਜਿਹੜੇ ਇੱਥੇ ਸੜਕਾਂ ਦੇ ਵਿਚਕਾਰ ਘੁੰਮਦੇ ਆ ਤੇ ਉੱਤੋਂ ਬਾਰਿਸ਼ ਪੈ ਰਹੀ ਸੀ ਤੇ ਉਧਰੋਂ ਟਰਾਲਾ ਪਲਟਿਆ ਵਿੱਚ ਇਹਦੇ, ਤੇ ਇਹਦੇ ਬਾਰੇ ਜਾਣਦੇ ਆ। ਇਹ ਡਰਾਈਵਰ ਆ ਬਾਈ ਜਗਜੀਤ ਸਿੰਘ ਆ। ਤੇ ਹਾਂਜੀ ਬਾਈ ਜੀ, ਤੁਹਾਡੀ ਗੱਡੀ ਆ ਜੀ? ਕੀ ਨਾਂ ਜੀ?
ਮੇਰਾ ਨਾਮ ਉੱਕਰ ਸਿੰਘ ਜਟਾਣਾ ਹੈ।
ਤੇ ਇਹ ਜਿਹੜੀ ਕੀ ਕਾਰਨ ਬਣਿਆ, ਜਿਵੇਂ ਡਰਾਈਵਰ ਨੇ ਤਾਂ ਦੱਸਿਆ ਵੀ ਇਹਦੇ ਅਵਾਰਾ ਪਸ਼ੂ ਆ ਗਏ ਸੀ, ਤੇ ਇਹ ਕੀ ਲੈ ਕੇ ਗਏ, ਕਿੰਨਾ ਕੁ ਨੁਕਸਾਨ ਆ?
ਇਹ ਪੇਪਰ ਮਿਲ ਤੋਂ ਪੇਪਰ ਭਰਿਆ ਸੀ ਜੀ।
ਕਿਰਪਾਨ ਆ ਜਿਹੜੀ ਉੱਥੇ ਪੇਪਰ ਮਿਲ। ਹਾਂਜੀ।
ਇਧਰੋਂ ਆ ਰਿਹਾ ਸੀ ਸੁਬਾਹ ਤੇ ਉਹ ਕਹਿੰਦਾ, ਇਹ ਕਹਿੰਦਾ ਪਸ਼ੂ ਆ ਗਿਆ।
ਹਾਂ।
ਪਸ਼ੂ ਆਉਣ ਨਾਲ ਜਦੋਂ ਗੱਡੀ ਕੱਟੀ ਤੇ ਗੱਡੀ।
ਹੋਰ ਗੱਡੀਆਂ ਆਸੇ-ਪਾਸੇ ਕੋਈ ਹੈ ਨਹੀਂ ਸੀ, ਇਹ ਵੀ ਬਚਤ ਰਹਿ ਗਈ ਹੈ ਨਾ?
ਸਾਰੀ ਬਚਤ ਹੋ ਗਈ ਜੀ, ਰੀਲਾਂ ਉਹ ਕਾਫੀ ਦੂਰ ਤੱਕ ਗਈਆਂ, ਕੋਈ ਮੋਟਰਸਾਈਕਲ ਵਗੈਰਾ ਕੋਈ ਹੋਰ ਹੁੰਦਾ ਵਿਚਾਰਾ।
ਹਾਂ, ਵੀ ਫਿਰ ਦੂਰ ਤੱਕ ਗਈਆਂ ਰੀਲਾਂ, ਇਹ ਪੇਪਰ ਆ ਜਾਣੀ ਇਹਨਾਂ ਰੀਲਾਂ 'ਚ।
ਇਹ ਹੁੰਦੀ ਹੈ 4-5 ਕੁਇੰਟਲ।
ਤੇ ਇੱਥੋਂ ਬਠਿੰਡੇ ਦੀ ਗੱਡੀ ਆ?
ਨਹੀਂ, ਮਲੋਟ ਦੀ ਹੈ।
ਅੱਛਾ, ਮਲੋਟ ਦੀ ਗੱਡੀ ਆ ਤੇ ਇੱਧਰੋਂ ਮੁਕਤਸਰੋਂ ਭਰ ਕੇ ਆਈ ਸੀ ਤੇ ਜਾਣਾ ਕਿੱਥੇ ਸੀ?
ਯੂਪੀ ਜਾਣਾ, ਗੋਰਖਪੁਰ।
ਅੱਛਾ, ਯੂਪੀ ਗੋਰਖਪੁਰ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡਾ ਇਹ? ਗੱਡੀ ਦਾ ਵੀ ਨੁਕਸਾਨ ਬਹੁਤ ਆ।
ਹਾਂਜੀ, ਨੁਕਸਾਨ ਤਾਂ ਹੈਗਾ ਹੀ ਹੈ, ਕੋਈ ਲੱਖ 1.5 ਲੱਖ ਰੁਪਏ ਦਾ ਘੱਟੋ ਘੱਟ।
ਹਾਂ।
ਕੀ ਕਰਦਾ, ਕੱਢ ਲੈ ਬੈਗ ਤਾਂ।
ਚਲੋ, ਬਚਤ ਰਹਿ ਗਈ ਇੰਨੀ ਬਹੁਤ ਆ ਵੀ ਜਿਹੜਾ ਹੋਰ ਤਾਂ ਚਲੋ। ਸੋ ਇਹ
ਕੁੰਡ ਚ ਲੈ ਲੈ ਬੈਟਰੀਆਂ। ਭੈਣ ਚੋਦਾ, ਤੈਨੂੰ ਆਖਿਆ ਸੀ ਨਾ ਜਾਈ, ਤੇਰੀ ਲੱਤ ਨਹੀਂ ਬਾਂਹ ਨਹੀਂ ਕੰਮ ਕਰਦੀ, ਜਾਣਾ ਕਿਹੜਾ?
ਉਹ ਰੀਲਾਂ ਪੇਪਰ ਦੀਆਂ ਜੀ। ਇਹ ਜਿਹੜੀ ਪੇਪਰ ਮਿੱਲ ਆ ਰਪਾਣੇ, ਉੱਥੋਂ ਇਹ ਗੱਡੀ ਆਈ ਹੈ ਜੀ ਉੱਧਰੋਂ, ਤੇ ਇਹ ਰੀਲਾਂ ਰੁੜ ਕੇ ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ। ਜੇ ਹੋਰ ਆਸੇ-ਪਾਸੇ ਕੋਈ ਗੱਡੀਆਂ ਆਉਂਦੀਆਂ ਤਾਂ ਵੱਡਾ ਨੁਕਸਾਨ ਹੋਰ ਵੀ ਹੋ ਸਕਦਾ ਸੀ, ਤੇ ਪਰ ਕਿਸੇ ਤਰ੍ਹਾਂ ਦਾ ਡਰਾਈਵਰ ਦੀ ਵੀ ਬਚਤ ਰਹਿ ਗਈ। ਤੇ ਬਾਹਰੋਂ ਕਿਉਂਕਿ ਰੀਲਾਂ ਇਹ ਗੋਲ ਰੋਲ ਆ ਜਿਹੜੇ ਇਹ ਪੇਪਰ ਆ ਇਹਦੇ 'ਚ, ਤੇ ਇਹ ਰੁੜ ਕੇ ਦੂਰ ਤੱਕ ਗਏ ਆ, ਉਹ ਪਰੇ ਖੇਤਾਂ ਤੱਕ ਵੀ ਪਏ ਆ। ਤੁਹਾਨੂੰ ਦਿਖਾਉਣੇ ਆ ਇੱਧਰੋਂ ਤਸਵੀਰਾਂ। ਸੋ ਇੱਧਰੋਂ ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਹੈ, ਉਹਦੇ ਕਾਰਨ ਇਹ ਸਾਰਾ ਕੁਝ ਹੋਇਆ ਹਾਦਸਾ। ਸੜਕ ਦੇ ਪੂਰੇ ਤੇ ਵਿਚਕਾਰ ਆ ਤੇ ਨਾਲ ਟ੍ਰੈਫਿਕ ਦੀ ਸਮੱਸਿਆ ਦਾ ਕਾਰਨ ਸੜਕ ਸੁਰੱਖਿਆ ਦੇ ਜਿਹੜੇ ਕਰਮਚਾਰੀ ਆ, ਇਹਨਾਂ ਦੀ ਗੱਡੀ ਹੈ ਜਿਹੜੀ ਤੇ ਉਹ ਪਹੁੰਚੀ ਹੋਈ ਹੈ ਤੇ ਇਹ ਢੰਗ ਚੱਲਣਾ ਚੱਲ ਵੀ ਰਿਹਾ ਜਿਹੜਾ ਬੁਲਾਡੇ ਵਾਲਾ ਡ੍ਰੀਮਲੈਂਡ ਤੇ ਉਹਦੇ ਨੇੜੇ ਆ ਸਾਰਾ ਕੁਝ ਇਹ ਹਾਦਸਾ ਵਾਪਰਿਆ। ਇੱਧਰ ਖੇਤਾਂ 'ਚ ਵੀ ਚਲੇ ਗਏ ਆ ਜਿਹੜੇ ਇਹ ਪੇਪਰ ਦੇ ਰੋਲ ਆ। ਜਵਾਨ ਸੜਕ ਸੁਰੱਖਿਆ ਫੋਰਸ ਪਹੁੰਚ ਚੁੱਕੇ ਨੇ ਜੀ।